ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਭ ਤੋਂ ਪਹਿਲਾਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ, ਜਿਹੜੇ 22 ਦਸੰਬਰ ਨੂੰ ਕੱਲ੍ਹ ਜਾਣੀ ਸ਼ਹੀਦ ਹੋ ਗਏ ਸੀ, ਤੇ ਜਿਹਦੇ ਚ ਬਾਬਾ ਅਜੀਤ ਸਿੰਘ ਦੇ ਨਾਲ ਪਿਆਰੇ ਮੋਹਕਮ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਦੇ ਨਾਲ ਪਿਆਰੇ ਸਾਹਿਬ ਸਿੰਘ ਜੀ ਤੇ ਭਾਈ ਹਿੰਮਤ ਸਿੰਘ ਜੀ, ਇਹ ਤਿੰਨੇ ਪਿਆਰੇ ਨੇ ਜਿਹੜੇ, ਤੇ ਇਹਨਾਂ ਤੋਂ ਇਲਾਵਾ ਤਿੰਨ ਤਿੰਨ ਹੋਰ ਸਿੰਘ ਸ਼ਹੀਦ ਹੋ ਗਏ ਸੀ। ਉਹਨਾਂ ਨੂੰ ਸਭ ਤੋਂ ਪਹਿਲਾਂ ਸਰਧਾ ਦੇ ਫੁੱਲ ਭੇਂਟ ਕਰਦੇ ਹਾਂ ਖਾਲਸਾ ਜੀ। ਤੇ ਕਿਉਂਕਿ ਇਹ ਹਫਤਾ ਤੁਹਾਨੂੰ ਪਤਾ ਹੀ ਹੈਗਾ ਕਿ ਸ਼ਹੀਦੀਆਂ ਦਾ ਹਫਤਾ ਚੱਲ ਰਿਹਾ ਹੈਗਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਸਾਰਾ ਪਰਿਵਾਰ ਹੈ ਜਿਹੜਾ ਉਹ ਸ਼ਹੀਦ ਹੋ ਗਿਆ ਸੀ ਕੱਲ੍ਹ, ਜਾਣੀ ਦੋਨੇ ਸਾਹਿਬਜ਼ਾਦੇ ਤੇ ਤਿੰਨ ਪਿਆਰਿਆਂ ਸਮੇਤ ਬਾਕੀ ਜਿੰਨੇ ਸਿੰਘ ਸੀਗੇ ਉਹ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋ ਗਏ ਸੀ। ਤੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਨੂੰ ਕੱਲ੍ਹ ਦੇ ਦਿਨ ਗ੍ਰਿਫਤਾਰ ਕੀਤਾ ਗਿਆ ਸੀਗਾ, ਗੰਗੂ ਬ੍ਰਾਹਮਣ ਨੇ ਗ੍ਰਿਫਤਾਰ ਕਰਾ ਦਿੱਤਾ ਸੀਗਾ। ਦੋਸਤੋ, ਗੱਲਬਾਤ ਕਰਾਂਗੇ ਇਹਨਾਂ ਗੰਗੂ ਬ੍ਰਾਹਮਣਾਂ ਨੇ ਜਿਨ੍ਹਾਂ ਨੇ ਅੱਜ ਤੋਂ ਸਦੀਆਂ ਪਹਿਲਾਂ ਸਿੱਖ ਧਰਮ ਦੇ ਨਾਲ ਬੇਇਨਸਾਫੀਆਂ ਕਰਨੀਆਂ ਸਟਾਰਟ ਕਰੀਆਂ ਸੀਗੀਆਂ, ਕੀ ਉਹ ਘਟ ਗਈਆਂ ਨੇ? ਕੀ ਉਹ ਗੰਗੂ ਬ੍ਰਾਹਮਣ ਹੁਣ ਮੁੱਕ ਗਏ ਨੇ? ਕੀ ਗੰਗੂ ਬ੍ਰਾਹਮਣ ਉਦੋਂ ਬਾਅਦ ਵਧ ਗਏ ਨੇ ਜਾਂ ਘਟ ਗਏ ਨੇ? ਇਹਦੇ ਉੱਤੇ ਗੱਲਬਾਤ ਕਰਾਂਗੇ ਦੋਸਤੋ, ਕਿਉਂਕਿ ਉਸ ਸਮੇਂ ਦੇ ਜਿਹੜੇ ਗੰਗੂ ਬ੍ਰਾਹਮਣ ਸੀਗੇ ਉਹਨਾਂ, ਕਿਉਂਕਿ ਜੋ ਤਾਂ ਜਿਨ੍ਹਾਂ ਨੇ ਜ਼ੁਲਮ ਕੀਤੇ ਦੋਸਤੋ, ਉਹਨਾਂ ਦਾ ਨਾਮੋ ਨਮੂਦ ਖਤਮ ਹੋ ਗਿਆ। ਆਪਾਂ ਨੂੰ ਪਤਾ ਹੈਗਾ ਜਿਹੜੇ ਔਰੰਗਜ਼ੇਬ ਵਰਗੇ, ਜਿਹੜੇ ਜ਼ਕਰੀਆ ਖਾਨ ਵਰਗੇ ਜਾਂ ਸੂਬਾ ਸਰਹੰਦ ਵਰਗੇ, ਉਹਨਾਂ ਦੇ ਅੱਜ ਕੋਈ ਦੀਵਾ ਬੱਤੀ ਲਾਉਣ ਵਾਲਾ ਨਹੀਂ ਦੋਸਤੋ। ਲੇਕਿਨ ਤੁਸੀਂ ਜਾਣਦੇ ਹੋ, ਮੈਂ ਅੱਜ ਤੋਂ 15 ਦਿਨ ਪਹਿਲਾਂ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਗਿਆ ਸੀਗਾ, ਕਿਉਂਕਿ ਇਹ ਜ਼ਿਆਦਾ ਸੰਗਤ ਕਰਕੇ ਉਸ ਦਿਨ ਕਈ ਵਾਰੀ ਅੱਛੀ ਤਰ੍ਹਾਂ ਨਹੀਂ ਦਰਸ਼ਨ ਕੀਤੇ ਜਾਂਦੇ, ਲੇਕਿਨ ਉਸ ਦਿਨ ਵੀ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਉੱਥੇ ਉਹਨਾਂ ਨੂੰ ਸਜਦਾ ਕਰਨ ਆਉਂਦੀ ਹੈ। ਤੇ ਅੱਜ ਆ ਜਿੰਨੇ ਦਿਹਾੜੇ ਚੱਲ ਰਹੇ ਨੇ, ਆਪਾਂ ਨੂੰ ਪਤਾਗਾ ਕਿ ਜਿਹੜੇ ਸ਼ਹੀਦ ਹੋਏ ਉਹਨਾਂ ਨੂੰ ਲੋਕੀ ਲੱਖਾਂ ਦੀ ਤਾਦਾਦ ਦੇ ਵਿੱਚ ਦੇਸਾਂ ਵਿਦੇਸਾਂ ਤੋਂ ਸਜਦਾ ਕਰਨ ਆਉਂਦੇ ਨੇ, ਲੇਕਿਨ ਜਿਹੜੇ ਜ਼ਾਲਮ ਸੀਗੇ ਉਹਨਾਂ ਦਾ ਨਾਮੋ ਨਮੂਦ ਖਤਮ ਹੋ ਗਿਆ। ਪਰ ਦੋਸਤੋ, ਜਿਹੜੇ ਪਿੱਠ ਵਿੱਚ ਛੁਰਾ ਮਾਰਨ ਵਾਲੇ ਹੁੰਦੇ ਨੇ, ਕਿਉਂਕਿ ਜਿਹੜਾ ਸਿੱਧਾ ਜ਼ਾਲਮ ਹੈ ਉਹ ਤਾਂ ਖਤਮ ਹੋ ਜਾਂਦਾ ਹੈ, ਲੇਕਿਨ ਜਿਹੜੇ ਪਿੱਠ ਦੇ ਵਿੱਚ ਛੁਰਾ ਮਾਰਨ ਵਾਲੇ ਨੇ ਉਹ, ਕਿਉਂਕਿ ਉਹਨਾਂ ਦੇ ਅੰਦਰਲੀ ਜਿਹੜੀ ਤੁਹਾਨੂੰ ਪਤਾ ਕਾਲਸ ਹੁੰਦੀ ਹੈ, ਉਹਦਾ ਪਤਾ ਨਹੀਂ ਲੱਗਦਾ, ਲੇਕਿਨ ਚੋਲਾ ਉਹਨਾਂ ਦੇ ਉੱਪਰ ਜਿਹੜਾ ਉਹ ਜਿਵੇਂ ਗੰਗੂ ਬ੍ਰਾਹਮਣ ਦੇ ਨੇ ਪਹਿਲਾਂ ਗੁਰੂ ਸਾਹਿਬ ਦਾ ਸੇਵਕ ਬਣ ਕੇ, ਰਸੋਈਆ ਬਣ ਕੇ ਜਿਹੜਾ ਚੋਲਾ ਪਾਇਆ ਹੁੰਦਾਗਾ, ਉਹ ਹੋਰ ਹੁੰਦਾਗਾ। ਇਸ ਦੇ ਉੱਤੇ ਅੱਜ ਡਿਸਕਸ ਕਰਾਂਗੇ ਆਪਾਂ ਅੱਜ ਦੇ ਗੰਗੂ ਬ੍ਰਾਹਮਣਾਂ ਬਾਰੇ। ਦੋਸਤੋ, ਵੀਡੀਓ ਨਾਲ ਜਰੂਰ ਬਣੇ ਰਹੋ। ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਸਭ ਤੋਂ ਪਹਿਲਾਂ ਸਾਹਿਬਜ਼ਾਦਿਆਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ, ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦਾ ਜਿਹੜਾ ਸ਼ਹੀਦੀ ਦਿਹਾੜਾ ਆ ਰਿਹਾ ਹੈਗਾ, ਤੇ ਉਹਨਾਂ ਨੂੰ ਕੋਟਨ ਕੋਟ ਵਾਰ, ਕਰੋੜਾਂ ਵਾਰ ਜਿਹੜਾ ਹੈਗਾ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਆ, ਸਿਰ ਝੁਕਦਾ ਹੈਗਾ। ਔਰ ਖਾਲਸਾ ਜੀ, ਹੁਣ ਆਉਣੇ ਆ ਆਪਾਂ ਗੰਗੂ ਬ੍ਰਾਹਮਣਾਂ ਦੇ ਉੱਪਰ। ਇਹਨਾਂ ਗੰਗੂ ਬ੍ਰਾਹਮਣਾਂ ਨੇ ਦੋਸਤੋ ਆਪਾਂ ਨੂੰ ਪਤਾ ਹੈਗਾ ਕਿ ਬਾਅਦ ਦੇ ਵਿੱਚ ਇਹ ਵੀ ਵਧਦੇ ਫੁੱਲਦੇ ਗਏ। ਇਹਨਾਂ ਦੇ ਜਿਹੜੇ ਇਹਨਾਂ ਦੀਆਂ ਪੀੜ੍ਹੀਆਂ ਸੀਗੀਆਂ, ਉਹ ਵੀ ਵਧਦੀਆਂ ਫੁੱਲਦੀਆਂ ਗਈਆਂ ਤੇ ਉਹ ਵਧਦੀਆਂ ਫੁੱਲਦੀਆਂ ਆ ਕੇ 1984 ਵੇਲੇ ਨੰਗੀਆਂ ਹੋ ਗਈਆਂ। ਤੁਹਾਨੂੰ ਪਤਾ ਹੈਗਾ ਕਿ 1984 ਦੇ ਵਿੱਚ ਫਿਰ ਇਹਨਾਂ ਨੇ, ਇਹਨਾਂ ਗੰਗੂ ਦੀਆਂ ਔਲਾਦਾਂ ਨੇ ਫਿਰ ਸਿੱਧਾ ਹਮਲਾ ਫਿਰ ਦੁਬਾਰਾ ਆਪਾਂ ਨੂੰ ਪਤਾ ਦਰਬਾਰ ਸਾਹਿਬ ਦੇ ਉੱਪਰ ਤੇ ਅਕਾਲ ਤਖਤ ਸਾਹਿਬ ਦੇ ਉੱਪਰ ਤੋਪਾਂ ਦੇ ਨਾਲ ਟੈਂਕ ਚਾੜ੍ਹ ਕੇ ਉੱਥੇ ਫਿਰ ਇਹਨਾਂ ਨੇ ਸਿੱਖ ਕੌਮ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਦਿੱਲੀ ਦੇ ਵਿੱਚ ਆਪਾਂ ਨੂੰ ਪਤਾ ਹੈਗਾ ਕਿ ਕਿਵੇਂ ਸਾਡੀ ਸਿੱਖ ਕੌਮ ਨੂੰ ਖਤਮ ਕਰਨ ਦੀ ਫਿਰ ਇਹਨਾਂ ਨੇ ਕੋਸ਼ਿਸ਼ ਕੀਤੀ ਦੋਸਤੋ। ਪਰ ਮੈਂ ਇੱਕ ਗੱਲ ਕਹਿ ਦਿੰਨਾ, ਜਿਸ ਕੌਮ ਦੀ ਜੜ੍ਹਾਂ ਦੇ ਵਿੱਚ ਸਾਹਿਬਜ਼ਾਦਿਆਂ ਦਾ ਖੂਨ ਨਾਲ ਸਿੰਜੀਆਂ ਹੋਈਆਂ ਜੜ੍ਹਾਂ ਨੇ ਜਿਹੜੀਆਂ ਸਿੱਖੀ ਦੀਆਂ, ਉਸ ਸਿੱਖੀ ਨੂੰ ਖਤਮ ਨਹੀਂ ਕੀਤਾ ਜਾ ਸਕਦਾ। ਕੋਸ਼ਿਸ਼ਾਂ ਕੀਤੀਆਂ ਜਾ ਸਕਦੀਆਂ ਨੇ। ਪਰ ਦੋਸਤੋ, ਅੱਜ ਮੈਂ ਜਿਹੜੀ ਗੱਲ ਤੇ ਡਿਸਕਸ ਕਰਨੀ ਚਾਹੁੰਨਾਗਾ, ਉਹ ਗੰਗੂ ਬ੍ਰਾਹਮਣਾਂ ਦੀ ਆਪਾਂ ਨੂੰ ਪਤਾ ਹੈਗਾ ਕਿ ਉਹਨਾਂ ਦੀ ਤਾਂ ਸ਼ਨਾਖਤ ਹੋ ਗਈ। ਇਹ ਵੱਖਰੀ ਗੱਲ ਹੈ ਕਿ ਅਸੀਂ ਭੁੱਲ ਜਾਂਦੇ ਹਾਂ, ਦੁਬਾਰਾ ਉਹਨਾਂ ਲੋਕਾਂ ਦੀਆਂ ਸਰਕਾਰਾਂ ਬਣਾ ਦਿੰਦੇ ਆਂਗੇ। ਉਹਨਾਂ ਦੀ ਤਾਂ ਪਹਿਚਾਨ ਹੋ ਗਈ ਸੀ ਉਹ ਗੰਗੂ ਬ੍ਰਾਹਮਣਾਂ ਦੀ। ਪਰ ਉਸ ਤੋਂ ਬਾਅਦ ਜਿਹੜੇ ਹੁਣ ਹਾਕਮ ਆਏ, ਉਹ ਹਾਕਮ ਵੀ ਉਹਨਾਂ ਦੇ ਵਿੱਚੋਂ ਹੀ ਨਿਕਲੇ ਦੋਸਤੋ। ਤੁਹਾਨੂੰ ਪਤਾ ਹੈ ਹੁਣ ਜੋ ਕੁਝ ਹੁਣ ਹੋ ਰਿਹਾ, ਦਿਖਾਇਆ ਸਾਨੂੰ ਇਹ ਜਾ ਰਿਹਾ ਕਿ ਅਸੀਂ ਸਿੱਖਾਂ ਦੇ ਹਮਾਇਤੀ ਹਾਂ, ਦਿਖਾਇਆ ਸਾਨੂੰ ਇਹ ਜਾ ਰਿਹਾ ਅਸੀਂ ਸਿੱਖਾਂ ਦੀ ਕਾਲੀ ਸੂਚੀ ਖਤਮ ਕੀਤੀ, ਅਸੀਂ ਸਿੱਖਾਂ ਦਾ ਆਹ ਕੀਤਾ, ਸਿੱਖਾਂ ਦਾ ਉਹ ਕੀਤਾ। ਪਰ ਦੋਸਤੋ, ਅੰਦਰ ਜਿਹੜਾ ਉਹ ਖੂਨ ਹੈ ਗੰਗੂ ਬ੍ਰਾਹਮਣ ਵਾਲਾ, ਉਹ ਫਿਰ ਕਦੇ ਨਾ ਕਦੇ ਬੋਲਦਾ ਹੈ, ਬੁੜਕਦਾ ਹੈ। ਉਹ ਤੁਹਾਨੂੰ ਪਤਾ ਹੈ, ਪਿਛਲੇ ਪਰਸੋਂ ਦੀ ਗੱਲ ਹੈਗੀ, ਜਦੋਂ ਅਮਿਤ ਸ਼ਾਹ ਦੇ ਰੂਪ ਦੇ ਵਿੱਚ ਫਿਰ ਉਹ ਉਹਦੇ ਬੁੜਕਿਆ, ਜਦੋਂ ਉਹਨੇ ਉੱਥੇ ਬਲਵੰਤ ਸਿੰਘ ਰਾਜੋਆਣੇ ਦੀ ਜਿਹੜੀ ਪਟੀਸ਼ਨ ਬਾਰੇ ਜ਼ਿਕਰ ਕਰਦੇ ਆ, ਜਦੋਂ ਫਿਰ ਆਪਦਾ ਜਿਹੜਾ ਚਿਹਰਾ ਸੀਗਾ ਉਹ ਨੰਗਾ ਕੀਤਾ। ਪਰ ਦੋਸਤੋ, ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਨਾਗਾ, ਜਿਹੜੀ ਬਲਵੰਤ ਸਿੰਘ ਰਾਜੋਆਣੇ ਦੀ ਪਟੀਸ਼ਨ ਦੀ ਗੱਲ ਹੈ, ਜਿਹੜੀ ਉਹਨੇ ਕਹੀ ਕਿ ਇਹਨਾਂ ਨੂੰ ਮਾਫੀ ਨਹੀਂ ਦਿੱਤੀ ਜਾ ਸਕਦੀ, ਮੈਂ ਸਰਕਾਰ ਨੂੰ ਕਹਿਣਾ ਚਾਹੁੰਨਾਗਾ ਕਿ ਤੁਹਾਡੇ ਤੋਂ ਮਾਫੀ ਕੋਈ ਨਹੀਂ ਮੰਗ ਰਿਹਾ, ਥੋਤੋਂ ਕੋਈ ਖੈਰਾਤ ਨਹੀਂ ਮੰਗ ਰਿਹਾ, ਥੋਤੋਂ ਕੋਈ ਸਿੱਖ ਮਾਫੀ ਨਹੀਂ ਮੰਗ ਰਿਹਾ, ਤੁਹਾਤੋਂ ਇਨਸਾਫ ਮੰਗ ਰਹੇ ਆ। ਤੁਹਾਤੋਂ ਇਨਸਾਫ ਮੰਗਿਆ ਜਾ ਰਿਹਾ ਕਿ ਜਿਸ ਕੰਮ ਦੀ ਖਾਤਰ ਜਿਸ ਨੌਜਵਾਨਾਂ ਨੇ ਜਦੋਂ ਉਸ ਬੇਅੰਤੇ ਨੂੰ ਸਾਡੇ ਸਿੱਖਾਂ ਦੇ ਨੌਜਵਾਨਾਂ ਬਚਾਉਣ ਦੀ ਖਾਤਰ ਉਹਨੂੰ ਸੋਧਾ ਲਾਇਆ ਸੀਗਾ, ਉਹਦੀ ਸਜ਼ਾ ਉਹ ਭੁਗਤ ਚੁੱਕੇ ਨੇ, ਉਹ ਡਬਲ ਸਜ਼ਾਵਾਂ ਭੁਗਤ ਚੁੱਕੇ ਨੇ। ਇਸ ਕਰਕੇ ਤੁਹਾਨੂੰ ਇਨਸਾਫ ਲਈ ਕਿਹਾ ਜਾ ਰਿਹਾ, ਨਾ ਕਿ ਤੁਹਾਡੇ ਕੋਲੋਂ ਕੋਈ ਮਾਫੀ ਮੰਗੀ ਜਾ ਰਹੀ ਆ। ਔਰ ਦੋਸਤੋ, ਉਸ ਤੋਂ ਬਾਅਦ ਆਜੋ ਇਹਨਾਂ ਲੋਕਾਂ ਦੀ ਜਿਹੜੀ ਕਤਾਰ ਦੇ ਵਿੱਚ ਜਿਹੜੇ ਪਿਛਲੇ ਸਾਡੇ ਤੇ ਜੁਰਮ ਹੋਏ, ਉਹਦੀ ਇੱਕ ਅੱਜ ਮੈਂ ਤੁਹਾਨੂੰ ਗੱਲ ਹੋਰ ਦੱਸਣੀ ਚਾਹੁੰਦਾ। ਗੁਰਦੇਵ ਸਿੰਘ ਕੌਂਕੇ, ਜਸਵੰਤ ਸਿੰਘ ਖਾਲੜਾ, ਇਹਨਾਂ ਦੇ ਤੁਹਾਨੂੰ ਪਤਾ ਹੀ ਹੈਗਾ ਕੇਸਾਂ ਦਾ। ਜਿਹੜਾ ਜਸਵੰਤ ਸਿੰਘ ਖਾਲੜੇ ਦੀ ਤਾਂ ਇਨਕੁਆਰੀ ਹੋ ਗਈ ਸੀ, ਲੇਕਿਨ ਗੁਰਦੇਵ ਸਿੰਘ ਕੌਂਕੇ ਜਿਹੜਾ ਉਸ ਸਮੇਂ ਅਕਾਲ ਤਖਤ ਦਾ ਕਾਰਜਕਾਰੀ ਜਥੇਦਾਰ ਸੀਗਾ, ਉਹਨੂੰ ਇਹਨਾਂ ਜ਼ਾਲਮਾਂ ਨੇ, ਗੰਗੂ ਦੀਆਂ ਔਲਾਦਾਂ ਨੇ ਉਹਨੂੰ ਗ੍ਰਿਫਤਾਰ ਕਰਕੇ ਉਹਨੂੰ ਵੱਢ ਕੇ ਨਹਿਰ ਦੇ ਵਿੱਚ, ਨਦੀ ਦੇ ਵਿੱਚ ਸਿੱਟ ਦਿੱਤਾ ਸੀਗਾ। ਲੇਕਿਨ ਉਸ ਗੱਲ ਨੂੰ ਇਹਨਾਂ ਨੇ ਉਵੇਂ ਜ਼ਿਕਰ ਦਬਾ ਕੇ ਰੱਖਿਆ। ਲੇਕਿਨ ਉਸ ਤੋਂ ਬਾਅਦ ਉਹਦੀ ਇਨਕੁਆਰੀ ਹੋਈ, ਇਨਕੁਆਰੀ ਕਰਕੇ ਇਨਕੁਆਰੀ ਹੀ ਦੱਬ ਦਿੱਤੀ ਗਈ। ਲੇਕਿਨ ਹੁਣ ਉਹ ਕਿਤੋਂ ਨਾ ਕਿਤੋਂ ਕਿਸੇ ਦੇ ਇਨਕੁਆਰੀ ਹੱਥ ਲੱਗ ਗਈ। ਜਦੋਂ ਇਨਕੁਆਰੀ ਹੁਣ ਬਾਹਰ ਆਈ ਆ ਤਾਂ ਉਹਦੇ 'ਚ ਸਪਸ਼ਟ ਪਤਾ ਲੱਗਿਆਗਾ ਕਿ ਕਿਹੜੇ-ਕਿਹੜੇ ਜ਼ਾਲਮ ਅਫਸਰ ਜਿਹੜੇ ਉਸ ਸਮੇਂ KPS Gill ਤੇ ਬੇਅੰਤ ਬੁੱਚੜ ਦੇ ਟੀਮ ਦੇ ਜਿਹੜੇ ਮੈਂਬਰ ਸੀਗੇ, ਉਹਨਾਂ ਮੈਂਬਰਾਂ ਦਾ ਖੁਲਾਸਾ ਹੋਇਆਗਾ ਕਿ ਉਹ ਕਿਹੜੇ-ਕਿਹੜੇ ਜ਼ਾਲਮ ਸੀਗੇ ਜਿਨ੍ਹਾਂ ਨੇ ਗੁਰਦੇਵ ਸਿੰਘ ਕੌਂਕੇ ਨੂੰ ਵੱਢ ਕੇ ਸਿੱਟਿਆ ਸੀਗਾ, ਤਸੀਹੇ ਦੇ ਕੇ ਉਹਨੂੰ, ਅਣਮਨੁੱਖੀ ਤਸੀਹੇ ਦੇ ਕੇ ਉਹਨੂੰ ਇਹਨਾਂ ਨੇ ਮਾਰਿਆ ਸੀਗਾ, ਸ਼ਹੀਦ ਕੀਤਾ ਸੀਗਾ। ਉਹਦੀ ਰਿਪੋਰਟ ਇਨਕੁਆਰੀ ਦੀ ਦੋਸਤੋ ਨੰਗੀ ਹੋਈ ਆ ਖਾਲਸਾ ਜੀ। ਉਹ ਇਨਕੁਆਰੀ ਦੀ ਰਿਪੋਰਟ ਹੁਣ ਦੇਖਦੇ ਆ ਕਿ ਕਿਸੇ ਦੇ ਵਿੱਚ ਇਹ ਜੁਰਤ ਹੈਗੀ ਆ ਕਿਸੇ ਅਫਸਰ ਦੇ ਵਿੱਚ ਕਿ ਉਹ ਉਹਨੂੰ ਪੂਰੀ ਸਰਵਜਨਕ ਕਰੂਗਾ ਜਾਂ ਉਹਨੂੰ ਕਿਸੇ ਅੰਜਾਮ ਤੱਕ ਪਹੁੰਚਾਊਗਾ। ਪਰ ਹੁਣ ਤੱਕ ਤਾਂ ਕਿਸੇ ਨੇ ਇਹ ਜੁਰਤ ਦਿਖਾਈ ਨਹੀਂ, ਕਿਉਂਕਿ 1997 ਦੇ ਵਿੱਚ ਅਕਾਲੀ ਦਲ ਦੀ ਸਰਕਾਰ ਬਣਨ ਤੋਂ ਬਾਅਦ ਆਸ ਜਾਗੀ ਸੀ ਉਹ ਸਰਕਾਰ ਬਾਦਲ ਸਾਹਿਬ ਇਹ ਵਾਅਦਾ ਕਰਕੇ ਆਏ ਸੀਗੇ ਕਿ ਇਹਨਾਂ ਜ਼ਾਲਮਾਂ ਦਾ, ਜਿਹੜਿਆਂ ਨੇ ਨੌਜਵਾਨਾਂ ਦੇ ਕਤਲ ਕਰੇ ਨੇ, ਜਿਨ੍ਹਾਂ ਨੇ ਝੂਠੇ ਪੁਲਿਸ ਮੁਕਾਬਲੇ ਕੀਤੇ ਨੇ, ਉਹਨਾਂ ਨੂੰ ਨੰਗੇ ਕੀਤਾ ਜਾਊਗਾ। ਪਰ ਦੋਸਤੋ, ਹੋਇਆ ਕੁਝ ਨਹੀਂ ਸੀਗਾ। ਪਰ ਇਹ ਇਨਕੁਆਇਰੀ ਦੀ ਹੁਣ ਰਿਪੋਰਟ ਜਿਹੜੀ ਨੰਗੀ ਹੋਈ ਆ, ਇਹਦੇ ਬਾਰੇ ਦੇਖਦੇ ਆ ਕਿ ਹੁਣ ਕੀ ਕਰਦੇ ਨੇ ਜਾਂ ਕੀ ਨਾ ਕਰਦੇ ਨੇ। ਸੋ ਦੋਸਤੋ, ਇਹ ਜਿਹੜੇ ਗੰਗੂ ਬ੍ਰਾਹਮਣ ਨੇ, ਇਹ ਜਿਹੜੇ ਗੰਗੂ ਦੀ ਔਲਾਦ ਹੈਗੀ, ਇਹ ਵੱਧ ਫੁੱਲ ਚੁੱਕੀ ਹੈਗੀ। ਇਹ ਹਮੇਸ਼ਾ ਜਿਹੜੇ ਦੋ ਚਿਹਰਿਆਂ ਵਾਲੇ ਲੋਕ ਹੁੰਦੇ ਨੇ ਦੋਸਤੋ, ਉਹਨਾਂ ਨੂੰ ਖਤਮ ਕਰਨਾ ਮੁਸ਼ਕਲ ਹੁੰਦਾ, ਕਿਉਂਕਿ ਉਹ ਲੋਕਾਂ ਦੇ ਵਿੱਚ ਸਾਹਮਣੇ ਚਿਹਰਾ ਹੋਰ ਰੱਖਦੇ ਨੇ, ਜਿਹੜਾ ਅਸਲੀ ਉਹਨਾਂ ਦਾ ਚਿਹਰਾ ਗਾ ਉਹ ਪਿੱਠ ਪਿੱਛੇ ਹੁੰਦਾ ਗਾ, ਜਿਸ ਕਾਰਨ ਕਰਕੇ ਉਹ ਲੁਕੇ ਰਹਿ ਜਾਂਦੇ ਨੇ। ਪਰ ਚਲੋ, ਪ੍ਰਮਾਤਮਾ ਦੇ ਘਰੇ ਦੇਰ ਹੈ, ਅੰਧੇਰ ਤਾਂ ਹੈ ਨਹੀਂਗਾ, ਉਹ ਜ਼ਰੂਰ ਇਨਸਾਫ ਕਰੂਗਾ। ਸੋ ਅੱਜ ਮੈਂ ਇਹਨਾਂ ਦਿਹਾੜਿਆਂ ਦੇ ਉੱਤੇ ਸਿਰਫ ਇਸੇ ਕਰਕੇ ਹੀ ਇਹ ਵੀਡੀਓ ਲੈ ਕੇ ਆਇਆਗਾ ਕਿ ਜਿਹੜੇ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀਗੇ, ਜਿਨ੍ਹਾਂ ਨਾਲ ਇਹਨਾਂ ਨੇ ਜ਼ੁਲਮ ਕੀਤਾ ਸੀਗਾ, ਉਹ ਨੰਗਾ ਹੋਇਆਗਾ ਤੇ ਉਹਦੇ ਤੇ ਸਾਡੇ ਨੌਜਵਾਨਾਂ ਨੂੰ, ਸਾਡੇ ਕੌਮ ਨੂੰ, ਸਾਡੇ ਸਿੰਘਾਂ ਨੂੰ, ਸਿੱਖਾਂ ਨੂੰ ਪਤਾ ਲੱਗਣਾ ਚਾਹੀਦਾ, ਕੁਝ ਨਾ ਕੁਝ ਤਾਂ ਜਾਗਰੂਕਤਾ ਆਉਣੀ ਚਾਹੀਦੀ ਆ ਕਿ ਅਸੀਂ ਇਹਨਾਂ ਸੂਰਮਿਆਂ ਦੀ ਖਾਤਰ ਆਵਾਜ਼ ਉਠਾਈਏ, ਕਿਉਂਕਿ ਜਿਹੜੇ ਸਦੀਆਂ ਪਹਿਲਾਂ ਸ਼ਹੀਦ ਹੋ ਗਏ, ਜਿਹੜੇ ਸੈਂਕੜੇ ਸਾਲ ਪਹਿਲਾਂ ਸ਼ਹੀਦ ਹੋ ਗਏ, ਉਹਨਾਂ ਨੂੰ ਆਪਾਂ ਜ਼ਰੂਰ ਯਾਦ ਕਰਦੇ ਹਾਂ, ਯਾਦ ਕਰਨਾ ਵੀ ਚਾਹੀਦਾ। ਪਰ ਦੋਸਤੋ, ਜਿਹੜੇ ਸਾਡੇ ਸਮੇਂ ਦੇ ਵਿੱਚ ਸ਼ਹੀਦ ਹੋਏ, ਜਿਨ੍ਹਾਂ ਨੇ ਸਾਡੇ ਸਮੇਂ ਦੇ ਵਿੱਚ ਇਹਨਾਂ ਗੰਗੂ ਬ੍ਰਾਹਮਣਾਂ ਦੇ ਨਾਲ ਲੜਾਈਆਂ ਲੜੀਆਂ, ਆਪਣੀਆਂ ਜ਼ਿੰਦਗੀਆਂ ਬਰਬਾਦ ਕੀਤੀਆਂ, ਆਪਣੀਆਂ ਜਵਾਨੀਆਂ ਗਾਲ ਲਈਆਂ, ਉਹਨਾਂ ਦੀ ਖਾਤਰ ਵੀ ਸਾਡੀ ਆਵਾਜ਼ ਉਠਾਉਣੀ ਜਾਂ ਉਹਨਾਂ ਦੀ ਗੱਲ ਕਰਨੀ, ਉਹਨਾਂ ਦੀ ਬਾਤ ਪਾਉਣੀ ਬਹੁਤ ਅਤੀ ਜ਼ਰੂਰੀ ਆ, ਕਿਉਂਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਚਾਹੁੰਦੇ ਨੇਗੇ, ਇਹ ਨਹੀਂ ਗੱਲ ਕਿ ਸਾਡੇ ਜਿਹੜੇ ਸਿੱਖ ਨੌਜਵਾਨ ਨੇ ਉਹ ਉਹਨਾਂ ਚੀਜ਼ਾਂ ਬਾਰੇ ਜਾਣਨਾ ਚਾਹੁੰਦੇ ਨੇ, ਪਰ ਦੱਸਣ ਵਾਲੇ ਲੋਕ ਨੇ, ਸਾਡੇ ਜਿਹੜੇ ਦੱਸਣ ਵਾਲੇ ਨੇ, ਉਹ ਪਤਾ ਨਹੀਂ ਕਿਉਂ ਚੁੱਪ ਨੇ। ਮੈਂ ਇਹਨਾਂ ਗੱਲਾਂ ਦੇ ਲਈ ਉਹਨਾਂ ਲੋਕਾਂ ਨੂੰ ਜ਼ਰੂਰ ਕਹੂੰਗਾ ਜਿਹੜੇ ਉਸ ਸਮੇਂ ਦੇ ਪ੍ਰਤੱਖ, ਜਿਨ੍ਹਾਂ ਨੇ ਸਾਰਾ ਕੁਝ ਦੇਖਿਆਗਾ, ਉਹਨਾਂ ਨੂੰ ਬੋਲਣਾ ਚਾਹੀਦਾ ਹੈ, ਕਿਉਂਕਿ ਜਿਹੜੇ ਅਫਸਰ ਹੁੰਦੇ ਨੇ, ਜਿਨ੍ਹਾਂ ਅਫਸਰਾਂ ਨੇ ਇਹ ਸਾਰਾ ਕੁਝ ਦੇਖਿਆਗਾ, ਉਹ ਕਈ ਵਾਰੀ ਕਿਤਾਬਾਂ ਲਿਖ ਦਿੰਦੇ ਨੇ, ਸਾਰਾ ਕੁਝ ਕਰ ਦਿੰਦੇ ਨੇ, ਲੇਕਿਨ ਇਸ ਮਾਮਲੇ ਦੇ ਵਿੱਚ ਅਜੇ ਤੱਕ ਕਿਸੇ ਨੇ ਵੀ ਜੁਰਤ ਨਹੀਂ ਕੀਤੀ। ਔਰ ਜਿਨ੍ਹਾਂ ਦੇ ਨਾਲ ਜ਼ਿਆਦਤੀਆਂ ਹੋਈਆਂ, ਵਿਦੇਸ਼ਾਂ ਦੀ ਧਰਤੀ ਤੇ ਚਲੇ ਗਏ, ਉਹ ਵੀ ਪਤਾ ਨਹੀਂ ਕਿਉਂ ਚੁੱਪ ਨੇ। ਉਹਨਾਂ ਤੇ ਵੀ ਪਤਾ ਨਹੀਂ ਕਿਸ ਚੀਜ਼ ਦਾ ਪ੍ਰੈਸ਼ਰ ਹੈ ਜਾਂ ਕੀ ਗੱਲ ਹੈ, ਉਹਨਾਂ ਨੂੰ ਵੀ ਬੋਲਣਾ ਚਾਹੀਦਾਗਾ, ਕਿਉਂਕਿ ਸਾਡੇ ਆਉਣ ਵਾਲੀ ਪੀੜ੍ਹੀ ਨੂੰ ਇਹਨਾਂ ਲੋਕਾਂ ਤੋਂ ਜਾਣੂ ਹੋਣਾ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।